ਕਰਨ ਵਾਲੀ।
ਨਹੀਂ ਮੰਮੀ, ਮੈਂ ਤੈਨੂੰ ਕਹਿੰਦੀ ਦਸਤਾਰ ਬੰਨਣ ਨੂੰ ਤੇ।
ਤੇ ਨਹੀਂ ਬੰਨਣੀ ਤੇ ਰਹਿਣ ਦੇ, ਤੇ ਨਹੀਂ ਬੰਨਣੀ ਹੈਗੀ।
ਮੰਮਾ, ਮੈਂ ਵੀ ਜਾਣਾ ਹੈ।
ਕੋਈ ਨੀ ਪੁੱਤ, ਮੇਰੀ ਗੱਲ ਸੁਣ, ਇੱਥੇ ਬਹਿ, ਤੂੰ ਤੇ ਮੇਰੀ ਸਿਆਣੀ ਧੀ ਆ।
ਮੈਂ ਜਾਣਾ।
ਇਹ ਨਾ ਨਹੀਂ ਪੁੱਤ, ਦਾਦੀ ਕੋ ਕੱਲੀ ਕੋ ਕੰਮ ਨਹੀਂ ਨਾ ਹੁੰਦਾ, ਤੂੰ ਘਰ ਰਹਿ ਤੇ ਫਿਰ ਮੈਂ ਜਿੱਦਣ ਆਪਾਂ ਆ ਜਾਂਗੇ ਨਾ ਦੋਵੇਂ ਜਾਣੇ, ਫਿਰ ਮੈਂ ਤੈਨੂੰ ਛੱਡ ਆਉਂਗੀ, ਪਾਪਾ ਨੂੰ ਕਹੂੰਗੀ ਛੱਡ ਆਉਣਗੇ, ਫਿਰ ਤੂੰ ਨਾਨੀ ਕੋ 2-3 ਦਿਨ ਕੱਲੀ ਰਹਿ। ਫਿਰ ਏਦਾਂ ਪੁੱਤ ਦਾਦੀ ਕੋ ਕੰਮ ਨਹੀਂ ਹੁੰਦਾ, ਦਾਦੀ ਕਹਿੰਦੀ ਫਿਰ ਇੱਕ ਜਾਣਾ ਤੁਸੀਂ ਘਰ ਰਹੋ। ਹੈਂ, ਤੂੰ ਤੇ ਮੇਰੀ ਸਿਆਣੀ ਧੀ ਆ, ਬੜੀ ਬੀਬੀ ਆ। ਤੇ ਪੁੱਤ ਹੈ ਏਦਾਂ ਨਾ ਰੋ, ਜੇ ਤੂੰ ਏਦਾਂ ਰੋਈ ਤੇ ਫਿਰ ਮੇਰਾ ਧਿਆਨ ਵਿੱਚ ਰਹਿਣਾ ਤੇਰੇ। ਮੈਂ ਤੈਨੂੰ ਜਦੋਂ ਕਿਹਾ ਕਿ ਤੈਨੂੰ ਘੱਲ ਦਾਂਗੀ ਬਾਅਦ ਚੋਂ।
ਮਨਦੀਪ, ਚੱਲੀਏ ਫਿਰ?
ਹਾਂ ਚਲੋ।
ਤੇ ਤੂੰ ਰੋਣੀ ਨਹੀਂ?
ਇਹ ਆਂਦੀ ਮੈਂ ਵੀ ਨਾਲ ਜਾਣਾ ਵਾ, ਤੇ ਹੁਣ ਮੈਂ ਇਹਨੂੰ
ਨਾ ਪੁੱਤ, ਮੇਰੀ ਧੀ, ਏਦਾਂ ਨਹੀਂ ਜਿੱਦ ਕਰੀਦੀ। ਜਿੱਦਣ ਮੈਂ ਜਾਊਂਗਾ ਨਾ ਲੈਣ, ਤੈਨੂੰ ਨਾਲ ਲੈ ਜਾਵਾਂਗਾ।
ਮੈਂ ਤੇ ਇਹੋ ਇਹਨੂੰ ਕਿਹਾ, ਮੈਂ ਕਿਹਾ ਚੱਲ ਜਿੱਦਣ ਤੇਰੇ ਪਾਪਾ ਮੈਨੂੰ ਲੈਣ ਜਾਣਗੇ ਤੇ ਤੈਨੂੰ ਹੀ ਉੱਥੇ ਛੱਡ ਆਵਾਂਗੇ।
ਹਾਂ, ਲੈ ਜਾਵਾਂਗਾ, ਲੈ ਜਾਵਾਂਗਾ, ਕੋਈ ਗੱਲ ਨਹੀਂ।
ਤੇ ਮੈਂ ਇਹਨੂੰ ਕਿਹਾ, ਮੈਂ ਪੁੱਤ ਤੂੰ ਚੁੱਪ ਕਰ ਜਾ, ਚੁੱਪ ਕਰ ਮੇਰੀ ਧੀ।
ਦਾ ਫੋਨ ਆ ਗਿਆ ਸ਼ੋਭਨ ਦਾ।
ਹੈਂ ਹੈਂ, ਤੂੰ ਮੇਰੀ ਸਿਆਣੀ ਧੀ, ਮਗਰ ਰੋਣਾ ਨਹੀਂ ਹੈ, ਠੀਕ ਹੈ?
ਹੈਲੋ।
ਚੱਲ ਉੱਠ ਕੇ ਬਾਹਰ ਚੱਲ, ਤੁਰਨ ਲੱਗਿਆ ਰੋਣਾ, ਫਿਰ ਦਾਦੀ ਗੁੱਸੇ ਹੋ ਗਈ। ਹੈਂ, ਕੀ ਕਰਾਂ, ਨਿਆਣੀ ਚ ਏਦਾਂ ਜੀਅ ਤੇ ਕਰਦਾ ਹੀ ਆ ਜਾਣ ਨੂੰ, ਮਾਤਾ ਨੀ ਕਿਸੇ ਬੰਨੇ ਲੱਗਣ ਦਿੰਦੀ।
ਹਾਂਜੀ ਮੈਡਮ, ਹੋ ਗਈ ਤਿਆਰ?
ਹਾਂ ਮੰਮੀ, ਹੋ ਗਈ ਤਿਆਰ।
ਆਹ ਕਦੋਂ ਸੂਟ ਲਿਆਂਦਾ ਇਹ?
ਇਹ ਦੀਦੀ ਨੇ ਲੈ ਕੇ ਦਿੱਤਾ ਜੋ।
ਹਾਏ, ਇਹ ਵੀ ਮੇਰੀ ਕੁੜੀ ਕੋਲੋਂ ਲੈ ਲਿਆ?
ਨਹੀਂ ਮੰਮੀ, ਇਹ ਮੇਰੀ ਭੈਣ ਨਹੀਂ ਜਿਹੜੀ ਦੀਦੀ ਵੱਡੀ, ਉਹਨੇ ਲੈ ਕੇ ਦਿੱਤਾ।
ਅਜੇ ਮੇਰੇ ਕੋਲ ਸੂਟ ਹੈ ਨਹੀਂ, ਮੰਮੀ ਮੈਨੂੰ ਸੂਟ ਬਣਾ ਦੇ, ਮੰਮੀ ਮੈਨੂੰ ਸੂਟ ਬਣਾ ਦੇ। ਇੱਕ ਲਾਉਂਦੀ ਇੱਕ ਪਾਉਂਦੀ ਆ। ਤੇ ਉਹ ਕਿਉਂ ਰੋਣ ਡਈ ਸੀ?
ਉਹ ਆਂਦੀ ਮੰਮੀ ਮੈਂ ਵੀ ਨਾਲ ਜਾਣਾ ਵਾ।
ਤੇ ਹਰਦੀਪ ਕਿੱਥੇ ਗਿਆ ਵਾ?
ਪਤਾ ਨਹੀਂ, ਸ਼ੁਭ ਦਾ ਫੋਨ ਆਉਣ ਡਿਆ ਸੀ ਮੈਨੂੰ, ਆਂਦੇ ਬਾਹਰ ਆ ਜਾ, ਤੇ ਉਹ ਫੋਨ ਕਰਦੇ ਮੋਟਰਸਾਈਕਲ ਲੈ ਕੇ ਸਗੋਂ ਚਲ ਗਏ, ਤੇ ਮੈਂ ਤਾਂ ਅੱਗੇ ਵੇਖਣ ਡਈ ਵੀ ਮੈਨੂੰ ਹੁਣ ਕਿੰਨੇ ਚੜਾ ਕੇ ਆਉਣਾ।
ਅੱਜ ਤੇ ਕਿਤੇ ਅੱਡੀ ਨਹੀਂ ਪਾਉਣਾ ਲੱਗਣ ਡਈ, ਪੇਕੇ ਜੋ ਜਾਣਾ ਮੈਡਮ ਨੇ।
ਇਹਦੇ ਨਾਲ ਤਾਂ ਮੈਂ ਨਾ ਹੀ ਜਾਵਾਂ, ਮਗਰੋਂ ਕੀ ਪਤਾ ਕੁੜੀ ਨਾਲ ਕੀ ਕੁਛ ਨੇ ਕਰਨਾ ਜਿਹੜੀ ਹੁਣੇ ਡਈ। ਇੰਨੀਆਂ ਗੱਲਾਂ ਕਰਵਾਈ ਦੀਆਂ ਤੇ ਫਿਰ ਵੀ। ਚੱਲ ਮਣਾ ਵੇਖਾਂ ਜੇ ਆ ਗਏ ਹੁਣ ਤੇ। ਇੱਥੇ ਬਹਿ।
ਪਾਪਾ, ਮੰਮਾ ਨਹੀਂ ਦਸਤਾਰ
ਪੁੱਤ ਏਦਾਂ ਜਾਣਾ ਗੰਦੇ ਬਣੇ।
ਮੰਮਾ ਨਹੀਂ।
ਨਹੀਂ ਪੁੱਤ ਮੰਨ ਲਾ।
ਮੰਮਾ ਨਹੀਂ।
ਪੁੱਤ ਪਾਪਾ ਨੇ ਆ ਜਾਣਾ ਫਿਰ ਨਾ ਗੁੱਸੇ ਹੋਣਾ ਈ, ਉਹ ਗਏ ਕਿਤੇ ਤੇ ਮੈਂ ਜਦ ਦਸਤਾਰ ਬੰਨ੍ਹਦਾ।
ਨਹੀਂ ਮੰਮਾ, ਮੰਮਾ ਨਹੀਂ।
ਮੇਰਾ ਪੁੱਤ ਨਹੀਂ ਫਿਰ ਮੈਂ ਚਪੇੜ ਮਾਰਨੀ।
ਤੂੰ ਕੌਣ ਹੁੰਦੀ ਆ ਨੀ ਮੇਰੇ ਪੋਤਰੇ ਨੂੰ ਮਾਰਨ ਵਾਲੀ?
ਨਹੀਂ ਮੰਮੀ, ਮੈਂ ਤੈਨੂੰ ਕਹਿੰਦੀ ਦਸਤਾਰ ਬੰਨਣ
ਤੇ ਨਹੀਂ ਬੰਨਣੀ ਤੇ ਰਹਿਣ ਦੇ, ਉਹਨੇ ਨਹੀਂ ਬੰਨਣੀ ਹੈਗੀ।
ਹਾਏ ਮੰਮੀ, ਏਦਾਂ ਬੱਸ 'ਚ ਬੁਰਾ ਨਾ ਲੱਗੂਗਾ?
ਕਿਉਂ ਬੁਰਾ ਕਾਹਦਾ ਲੱਗੂਗਾ? ਕਿੱਡਾ ਸੋਹਣਾ ਮੇਰਾ ਪੁੱਤ ਲੱਗਣ ਡਿਆ ਵਾ।
ਫਿਰ ਵੀ ਵਾਂਡੇ ਚੱਲਿਆ ਵਾ।
ਉਹ ਬੜੇ ਗਾੜੀਓਂ ਲੈਣ ਲਾਟਿਆ ਜਿੱਥੇ ਚੱਲੀ ਆ ਲੈ ਕੇ। ਕੁਛ ਨਹੀਂ ਹੁੰਦਾ, ਇੱਧਰ ਲੈ ਜਾ, ਨਹੀਂ ਬੰਨਣੀ ਦਸਤਾਰ। ਰਹਿਣ ਦੇ ਪੁੱਤ, ਤੂੰ ਨਹੀਂ ਬੰਨਣੀ। ਮੇਰਾ ਤਾਂ ਅੱਗੇ ਨੀ ਮੁੰਡਾ ਕੱਲ੍ਹ ਨੂੰ ਜੀ ਕਰਦਾ, ਜਿਹੜੀ ਹੁਣ ਚਪੇੜਾਂ ਵੱਟਦੀ ਬਾਅਦ ਚ ਖਰੇ ਕੀ ਕਰੇਗੀ।
ਮੈਂ ਤਾਂ ਮੰਮੀ ਚਪੇੜ ਨੂੰ ਕਦੀ ਨਹੀਂ ਮਾਰ ਸਕਦੀ ਇਹਨੂੰ।
ਪਖੰਡ ਕਰਦੀ ਆ।
ਚੱਲ ਪੁੱਤ, ਫਿਰ ਇੱਧਰ ਮਾਲ ਸਾਫ ਕਰਦਾ ਵਾਲ ਤੇ। ਚੱਲ ਫਿਰ ਚੱਲੀਏ। ਪਾਪਾ ਦੇਖ ਕਰ, ਮੈਂ ਤੈਨੂੰ ਕਦੀ ਨਹੀਂ ਮਾਰਿਆ ਵੇਲੇ ਤੇ ਫਿਰ ਪਾਪਾ ਮੰਮਾ ਕੇ ਦਾਦੀ ਕਹਿੰਦੀ ਕਿ ਮਾਰਦੀ। ਮੈਂ ਪੁੱਤ ਛੋਈ। ਚੱਲ ਪਾਪਾ ਵੇਖੀਏ ਫਿਰ, ਚਲਾ।
ਚੱਲ ਉੱਤਰ ਮਾੜਾ ਜਿਹਾ। ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ।
ਉੱਠ ਚੱਲ।
ਕੀ ਹੋਇਆ ਮੁੰਡੇ ਨੂੰ?
ਬੜੇ ਸੱਟ ਲੱਗ ਗਈ, ਕੀ ਕਰਨਾ ਕੀ?
ਕਿੱਦਾਂ ਲੱਗ ਗਈ ਆ?
ਧਿਆਨ ਨਾਲ।
ਚੱਲ ਬਹਿ। ਕੀ ਹਾਲ ਈ, ਠੀਕ ਹੈ ਨਾ?
ਠੀਕ ਹੈ।
ਆਰਾਮ ਕਰ।
ਕੀ ਹੋਇਆ ਵਾ? ਕੀ ਹੋਇਆ ਸ਼ੁਭ?
ਹੋਣਾ ਕੀ ਆ, ਆ ਦੋਵੇਂ ਦੀ ਕਲੇ ਪਾ ਛੱਡਦੀਆਂ ਜੇ।
ਚਾਚੂ ਕੀ ਹੋ ਗਿਆ?
ਅੱਜ ਮੁੰਡੇ ਤੇ ਪੈ ਗਈ ਹਿਸਾਬ ਨਾਲ, ਮੁੰਡਾ ਸੱਟ ਲੱਗ ਗਈ ਹੋਵੇ ਮੁੰਡੇ ਦੇ।
ਕਿੱਦਾਂ ਲੱਗੀ ਸ਼ੁਭ, ਕੀ ਹੋਇਆ ਈ?
ਉਹ ਤੁਹਾਨੂੰ ਪਤਾ ਹੀ ਖੇਡਣ ਗਿਆ ਮੈਚ ਹੀ ਅੱਜ।
ਹਾਂ।
ਤੇ ਉਹ ਫਿਰ ਬਲਾਕ ਉੱਤੇ ਪਾਉਂਦੇ ਆ।
ਹਾਏ ਹਾਏ, ਕਿਹੜੀ ਤੂੰ ਬਲੈਕ ਕਰਨ ਡਿਆ ਹਾਂ ਉੱਥੇ?
ਨਹੀਂ ਮੇਰੀ ਮਾਂ, ਬਲਾਕ ਬਲਾਕ ਹੁੰਦੇ ਹੀ ਉਹ, ਆਪਾਂ ਖੇਡਦੇ ਆ ਤੇ ਬਲਾਕ ਜਾ ਕੇ ਤਾਂ ਨਹੀਂ ਪਾਈ ਹੁੰਦੀ ਕਿ ਅੱਗੇ ਬਾਲ ਡੱਕੀ ਦੀ ਆ, ਉਹਨੂੰ ਬਲਾਕ ਕਹਿੰਦੇ ਈ।
ਅੱਛਾ, ਮੈਂ ਕਿਹਾ ਕੋਈ ਬਲੈਕ ਕਰਨ ਲੱਗ ਪਿਆ ਆ ਤੂੰ।
ਖੇਡਦੇ ਆ ਮੰਮੀ, ਕਹਿਣ ਡਿਆ ਉਹ।
ਤੂੰ ਤਾਂ ਚੁੱਪ ਹੀ ਕਰ ਜਾ। ਤੁਹਾਡੀ ਮਾਵਾਂ ਧੀਆਂ ਦੀ ਕਲਾ ਅੱਜ ਮੇਰੇ ਪੁੱਤ ਤੇ ਪਈ ਆ। ਸਵੇਰ ਦਾ ਉਹਨੇ ਰੋਣਾ ਪਿੱਟਣਾ ਪਾਇਆ ਸੀ। ਹੁਣ ਅਰਮਾਨ ਨਾਲ ਕੱਪੜੇ ਲਾ ਤੇ ਘਰ ਬਹਿ, ਮੁੰਡੇ ਨੂੰ ਸੱਟ ਲੱਗ ਗਈ ਆ।
ਨਹੀਂ ਜਾਂਦੀ ਮੰਮੀ, ਕੋਈ ਨਹੀਂ।
ਮੰਮੀ ਕੋਲ ਜਾਂਦੇ, ਭਾਬੀ ਨੇ ਕੱਪੜੇ ਤੇ ਪਾਏ ਆ।
ਕੋਈ ਗੱਲ ਨਹੀਂ ਪੁੱਤ, ਤੈਨੂੰ ਸੱਟ ਲੱਗੀ ਆ।
ਕੋਈ ਨੀ, ਮੈਂ ਤੁਰ ਤੇ ਸਕਦਾ, ਜਾਣ ਦੀ ਕੋਈ ਗੱਲ ਨਹੀਂ।
ਚੱਲ ਰਹਿਣ ਦੇਨੀ, ਕੋਈ ਨਹੀਂ ਸ਼ੁਭ, ਮੈਂ ਫੇਰ ਚੱਲ ਜੂ।
ਕੋਈ ਗੱਲ ਨੀ, ਚੱਲ ਜਾ ਭਾਬੀ, ਕੋਈ ਗੱਲ ਨਹੀਂ।
ਉਹ ਚੱਲ ਕੋਈ ਗੱਲ ਨਹੀਂ, ਹੁਣ ਜਾ, ਹੁਣ ਕੋਈ ਗੱਲ ਨਹੀਂ, ਜਿਹੜਾ ਹੋਣਾ ਹੋ ਗਿਆ, ਮੈਂ ਇੱਥੇ ਹੀ ਆ।
ਆਹੋ, ਕੋਈ ਗੱਲ ਨਹੀਂ, ਮੰਮੀ ਇੱਥੇ ਆ, ਵੀਰਾ ਇੱਥੇ ਆ।
ਸ਼ੁਭ, ਕੋਈ ਗੱਲ ਨਹੀਂ, ਮੈਂ ਰਹਿਣ ਦੇਨੀ ਆ। ਤੈਨੂੰ ਸੱਟ ਲੱਗ ਗਈ ਬਹੂ, ਫਿਰ ਔਖਾ ਹੋ ਜਾਣਾ ਵਾ ਮੰਮੀ ਨੂੰ ਵੀ।
ਭਾਬੀ, ਸੱਟ ਕੋਈ ਜ਼ਿਆਦਾ ਡੂੰਘੀ ਨਹੀਂ ਹੈ, ਮਾਸ ਪੜਾ ਸਿਰ ਤੇ ਤਾਂ ਸਹੀ ਹੋਣਾ।
ਚੱਲ ਕੋਈ ਗੱਲ ਨਹੀਂ, ਜਾ ਤੂੰ, ਇੱਥੇ ਹੀ ਆਪਾਂ।
ਚੱਲ ਮੈਂ ਪਾਣੀ ਲੈ ਕੇ ਆਉਂਦੀ ਸ਼ੁਭ ਫਿਰ ਘੁੱਟ।
ਕੋਈ ਨੀ।
ਚੱਲ ਮੰਨੂ ਲੈ ਹੀ ਆਈ ਉਹ ਪਾਣੀ।
ਕਲੈਣੀਆਂ ਦੇ ਹੱਥਾਂ ਦਾ ਮੈਂ ਨੀ ਪਾਣੀ ਆਪਣੇ ਮੁੰਡੇ ਨੂੰ ਪਿਆਉਣਾ।
ਵੀ ਕਿਉਂ ਸੁੱਟਿਆ ਪਾਣੀ? ਕੁੜੀ ਇੰਨੇ ਪਿਆਰ ਨਾਲ ਲਈ।
ਤੈਨੂੰ ਨਹੀਂ ਪਤਾ, ਸਵੇਰ ਦੀ ਮਾਵਾਂ ਧੀਆਂ ਨੇ ਕਲਾਕਾਰ ਚ ਪਾਈ ਆ।
ਮਾਤਾ ਛੱਡ ਪਰੇ ਗੱਲ ਨੂੰ, ਤੂੰ ਵੀ ਮਦੀ ਫੜ ਬੈਗ ਤੇ ਚੱਲੀਏ, ਤੇ ਤੂੰ ਵੀ ਚੱਲ ਅੰਦਰ, ਇਹਨੂੰ ਕਰਨ ਦੋ ਆਰਾਮ। ਇੱਕ ਉਹਦੇ ਸੱਟ ਲੱਗੀ, ਇੱਕ ਤੁਸੀਂ ਆਪਣੀ ਅਦਾਲਤ ਸ਼ੁਰੂ ਕਰਤੀ ਹੈ।
ਐਡਾ ਔਖਾ ਮੁੰਡਾ ਲੱਤ ਰੱਖਣ ਡਿਆ, ਲਿਆ ਕੇ ਸਰਾਣਾ ਹੀ ਦੇ ਦੇ ਹੁਣ।
ਆ ਲਓ ਮੰਮੀ ਸਟੈਂਡ।
ਚੱਲ ਠੀਕ ਆ, ਇਹਨੂੰ ਕਰਨ ਦੋ ਆਰਾਮ, ਤੇ ਤੁਸੀਂ ਦੋਵੇਂ ਜਣੀਆਂ, ਤੂੰ ਚੱਲ ਆਪਣੇ ਵਾਂਢੇ ਤੇ ਤੁਸੀਂ ਚਲੋ ਅੰਦਰ ਜਾ ਕੇ ਆਰਾਮ ਕਰੋ।
ਸ਼ੁਭ, ਭੀੜ ਤੇ ਨਹੀਂ ਜ਼ਿਆਦਾ ਹੁੰਦੀ?
ਇੰਨੀ ਪੀੜ ਨਹੀਂ ਹੁੰਦੀ, ਤੁਹਾਡੇ ਤੋਂ ਜ਼ਿਆਦਾ ਪੀੜ ਨਹੀਂ ਹੁੰਦੀ, ਜਾਓ ਤੁਸੀਂ ਅੰਦਰ।
ਨਹੀਂ ਨਹੀਂ
ਪੀੜ ਹੁੰਦੀ, ਪੀੜ ਹੁੰਦੀ, ਦਿਨ ਰਾਤ ਉਦੋਂ ਕਲੇ ਪਾ ਛੱਡਦੀਆਂ, ਉਦੋਂ ਨਹੀਂ ਪਤਾ ਹੈਗਾ ਵੀ ਅਸੀਂ ਜੋ ਕਰਦੀਆਂ ਵਾ ਕਿਸੇ ਦੇ ਪੈ ਜਾਊਗੀ। ਰੋਜ਼ ਗਲੇ ਪਾ ਦਿੰਦੀਆਂ ਸੀ ਤੇ ਨਿਆਣੇ ਤੇ ਪੈ ਗਈ ਏ। ਰੋਜ਼ ਮੇਰੇ ਨਾਲ ਚੱਲ ਕੋਈ ਨਾ ਕੋਈ ਕੰਮ ਕਰਾ ਆਉਂਦਾ ਸੀ, ਛੁੱਟੀਆਂ ਸੀ 4 ਦਿਨ, ਪਰ ਇਹਨਾਂ ਨੂੰ ਕੋਈ ਜੀਆਂ ਨੂੰ ਨਹੀਂ ਹੈਗਾ ਫਰਕ ਪੈਂਦਾ। ਚੱਲ ਸ਼ੁਭ ਦਾ ਬੜਾ ਸੁੱਖ ਸੀ, ਕੋਈ ਛੋਟਾ ਮੋਟਾ ਕੰਮ ਹੁੰਦਾ ਸੀ ਤੇ ਨਾਲ ਕਰਵਾ ਦਿੰਦਾ ਸੀ। ਹੁਣ ਅੰਦਰੋਂ ਨਿਕਲਿਆ, ਸ਼ਾਮਾਂ ਪੈਣ ਡੀਆਂ ਵਾ, ਸ਼ਾਮਾਂ ਪਿੱਛੇ ਦੇਖਦਾ ਤੈਨੂੰ ਪੈਣ ਡੀਆਂ।
ਚਲੋ ਚੱਲੀਏ।
ਚਲ ਆ ਜਾ। ਅੰਦਰੋਂ ਨਿਕਲਦਾ ਨਾਲ ਹੀ ਲੈਂਦੀ।
ਮੇਰੀ ਸੁਣ ਗੱਲ, ਪੈਸੇ ਲਈ ਸੱਚ?
100 ਰੁਪਈਆ ਦਿੱਤਾ ਮੰਮੀ ਨੇ।
100 ਰੁਪਈਆ ਕਮਲੀਏ, 100 ਦਾ ਆਉਂਦਾ ਕੀ ਅੱਜ ਕੱਲ?
ਉਹ ਮੰਮੀ ਕਹਿੰਦੀ ਕੋਈ ਨਹੀਂ, ਬੱਸ ਤੇ ਆਧਾਰ ਕਾਰਡ ਵਾਲੀ ਆਉਣ ਜਾਣੀ, ਕਹਿੰਦੀ ਕੋਈ ਨਹੀਂ ਤੂੰ ਉੱਤੇ ਚੱਲ ਜੀ।
ਸਾਰੀ ਦਿਹਾੜੀ ਕਮਾਈ ਜਦੋਂ ਕਰਦੀ ਰਹਿੰਦੀ, ਉਹ ਕਾਹਦੀ ਕਿੱਧਰ ਜਾਂਦੀ ਤੇਰੀ?
ਚਲੋ ਕੋਈ ਨਹੀਂ, ਤੁਸੀਂ ਹੁਣ ਕੁਛ ਨਾ ਮੰਮੀ ਨੂੰ ਕਹੋ, ਕੋਈ ਨਹੀਂ ਮੈਂ 100 ਨਾ ਕਹੋ,
ਖਲੋ ਜਾ ਇੱਕ ਮਿੰਟ, ਉਹ ਮੈਨੂੰ ਆਵਾਜ਼ ਮਾਰ ਲੈਣੇ, ਪੁੱਛ ਤੇ ਲੈਣੇ। ਮੰਮੀ, ਮੰਮੀ, ਆ ਗੱਲ ਸੁਣੋ ਰਾ ਮੇਰੀ,
ਰਹਿਣ ਦੋ।
ਕੀ ਹੋ ਗਿਆ ਹੁਣ? ਅਜੇ ਇੱਥੇ ਹੀ ਤੁਰੀ ਫਿਰਦੀ ਆ।
ਇਹਨੂੰ ਪੈਸਾ ਤਾਂ ਦੇ ਦੇਣਾ ਕੋਈ
ਤੇ ਪੈਸਾ ਦਿੱਤਾ ਤੇ ਹੈਗਾ, ਇਹਨੂੰ ਪੁੱਛਾਂ।
100 ਰੁਪਈਆ।
ਤੇ ਕਿਉਂ 100 ਥੋੜਾ ਵਾ?
ਮਾਤਾ ਨਾਲ ਨਿਆਣਾ ਚੱਲਿਆ ਵਾ, ਕੋਈ ਢਿੱਲਾ ਮੱਠਾ ਹੋਏ ਤੇ ਫਿਰ ਉਹਦੀ ਤੇ ਦਵਾਈ ਵੀ ਨਹੀਂ ਹੋਣੀ 100 ਦੀ।
ਤੇ ਕਿਉਂ ਨਾਨਕਿਆਂ ਨੂੰ ਜੇ ਸੱਦਣ ਦਾ ਸ਼ੌਂਕ ਹੈ ਤੇ ਕੀ ਗੱਲ ਪੈਸੇ ਨਾ ਲਾਉਣਗੇ?
ਉਹ ਤੇ ਚੱਲ ਲਾਉਣਗੇ, ਪਰ ਆਪਣੇ ਕੋਲ ਤਾਂ ਹੋਣਾ ਚਾਹੀਦਾ ਨਾ।
ਤੇ ਇਹਨੇ ਕੀ ਕਰਨੇ ਆ? ਇਹਨੇ ਉੱਥੇ ਛੋਟ ਕਰਨੀ ਆ?
ਤੇ ਇਹਦਾ ਕੋਈ ਭੈਣ ਭਰਾ ਹੀ ਪੁੱਛ ਲੈ ਵੀ ਕਿੰਨੇ ਪੈਸੇ ਲੈ ਗਏ, ਤੈਨੂੰ ਕਿੰਨੇ ਦਿੱਤੇ, ਤੇ ਫਿਰ ਕੋਈ ਪਰਸੀ ਫੋਲ ਲੈਂਦਾ।
ਤੇ ਕਿਉਂ ਉਹਨਾਂ ਨੇ ਬੈਂਕ 'ਚ ਤੇ ਜਮ੍ਹਾਂ ਕਰਾਉਣੇ ਆ।
ਚਲੋ ਕੋਈ ਗੱਲ ਨਹੀਂ, ਮੈਂ ਤੇ ਕਿਹਾ ਵਾ ਕੋਈ ਗੱਲ ਨਹੀਂ, 100 ਰੁਪਈਆ ਬੜਾ ਵਾ।
ਚਲ ਆ ਜਾ, ਤੈਨੂੰ ਉੱਥੋਂ ਮੈਂ ਲੈ ਕੇ ਦੇਣਾ ਕਿਸੇ ਕੋਲ।
ਭਾਬੀ ਮੰਨੂ ਨਹੀਂ ਜਾਣਾ, ਮੰਨੂ ਨੇ ਨਹੀਂ ਜਾਣਾ।
ਨਹੀਂ, ਮੈਨੂੰ ਨਹੀਂ ਜਾਣਾ ਕੋਈ।
ਚੱਲ ਜਾਓ ਨਿਆਣੇ ਤਾਂ ਛੁੱਟੀਆਂ ਉਹਨੂੰ ਵੀ ਆ ਰਹੀਆਂ ਵਾ, ਚੱਲ ਜੇ ਨਿਆਣੀ।
ਨਹੀਂ ਕੋਈ ਗੱਲ ਨਹੀਂ, ਤੈਨੂੰ ਸੱਟ ਲੱਗੀ ਆ, ਪਾਣੀ ਧਾਣੀ ਵੀ ਫੜਾਉਣਾ ਹੁੰਦਾ ਵਾ।
ਉਹ ਕੁਛ ਨੀ, ਉਹ ਕੁਛ ਨਹੀਂ ਹੁੰਦਾ ਮਾਤਾ,
ਤੂੰ ਚੁੱਪ ਕਰਕੇ ਲੰਮੇ ਪੈ ਜਾ। ਚੱਲ ਠੀਕ ਆ, ਜਾਓ।
ਚਲ ਆ ਜਾਓ, ਆ ਜਾਓ, ਚਲੋ ਆ ਜਾਓ,
ਪੁੱਤ ਇੱਕ ਜੱਫਾ ਤੇ ਪਾ ਜਾ ਦਾਦੀ ਨੂੰ। ਮੇਰੀ ਗੱਲ ਸੁਣ, ਕਿਸੇ ਕੋਲ ਲੈ ਕੇ ਕੁਛ ਖਾਣਾ ਪੀਣਾ ਨਹੀਂ ਉੱਥੇ, ਚੰਗਾ? ਆਪਣਾ ਧਿਆਨ ਰੱਖਣਾ ਵਾ। ਇਹ ਨਾ ਹੋਵੇ ਤੇਰੀ ਮਾਂ ਤੈਨੂੰ ਕਿਸੇ ਬੰਨੇ ਤੋਰ ਦੇ ਤੇ ਕਦੀ ਕਿਸੇ ਬੰਨੇ ਤੋਰ ਦੇ, ਚੰਗਾ?
ਚਲ ਆ ਜਾ ਰਮਾਨ।
ਆਪਣਾ ਆਪਣਾ ਪੁੱਤ ਪੂਰਾ ਧਿਆਨ ਰੱਖੀ। ਪਹਿਲਾਂ ਆਪਣੀ ਮਾਂ ਨੂੰ ਚੀਜ਼ ਦਿਆ ਕਰੀ ਤੇ ਫਿਰ ਆਪ ਖਾਇਆ ਕਰੀ। ਚਾਚੇ ਨੂੰ ਮਿਲ ਲਾ।
ਧਿਆਨ ਰੱਖੀ ਆਪਣਾ, ਠੀਕ ਹੈ?
ਮੈਨੂੰ ਨੀ ਇਹਨਾਂ ਤੇ ਯਕੀਨ ਹੈਗਾ। ਚੱਲੀ ਤੇ ਬੜੀ ਤਿੜਕੇ ਆ ਨਾ, ਵੇਖੀ ਬਦਰੰਗ ਲਫਾਫੇ ਵਾਂਗੂ ਸਵੇਰੇ ਵਾਪਸ ਆਉਂਦੀ। ਅਕਸਰ ਮੈਂ ਵੀ ਅਗਲੇ ਬੰਨੇ ਤੇਰੀ ਸੱਸ ਆ, ਕਿਵੇਂ ਨੀ ਤੂੰ ਭਲਾ ਆਉਂਦੀ।